ਬੋਲੇ ਸੋ ਨਿਹਾਲ। ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਬੋਵੀ, ਪੰਜਾਬ ਚੇਅਰਮੈਨ ਅੰਬੇਦਕਰ ਸਮਾਜ ਦਲ ਤੋਂ ਜੀ।
ਜੀ, ਅੱਜ ਕੀ ਅਹ, ਉਪਰਾਲਾ ਕੀਤਾ ਗਿਆ, ਕੀ ਉਪਰਾਲਾ ਕੀਤਾ ਗਿਆ ਜੀ?
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ
ਇਹ ਜੋ ਉਪਰਾਲਾ ਹੈ ਜੀ, ਦੇਖੋ ਇਦਾਂ ਵਾ ਕਿ ਆਪ ਸ- ਸਾਰੇ ਨੂੰ ਸਭ ਨੂੰ ਪਤਾ ਵਾ, ਨਿਊਜ਼ ਰਾਹੀਂ ਹੋਰ ਅ, ਜਿਹੜੀ ਖਬਰਾਂ ਬਾਰੇ ਪਤਾ ਲੱਗਦਾ ਕਿ ਪੰਜਾਬ ਦੇ ਕੁਝ ਇਲਾਕੇ ਜਿੱਦਾਂ ਗੁ- ਆਪਣਾ ਗੁਰਦਾ ਰਾਮਦਾਸ, ਗੁਰਦਾਸਪੁਰ, ਅਜਨਾਲਾ ਵਿਖੇ ਪਾਣੀ ਦੀ ਜਿਹੜੀ ਮਾਰ ਪੈ ਰਹੀ ਹੈ, ਉੱਥੇ ਕਾਫੀ ਸਾਡੇ ਇਦਾਂ ਦੇ ਪਰਿਵਾਰ ਹੈ ਕਿ ਜਿਹੜੇ ਟੋਟਲੀ ਹੀ ਸੜਕਾਂ ਦੇ ਵਿਚਾਰੇ ਔਰ ਭੁੱਖੇ ਭਾਣੇ ਆਪਣਾ ਟਾਈਮ ਜਿਹੜਾ ਉਹ ਬਤੀਤ ਕਰ ਰਹੇ ਆ। ਉਹਨੂੰ ਵੇਖਦੇ ਹੋਏ ਸਾਡੇ ਅ, ਬਿਕਰਮ ਦੱਤਾ ਜੀ, ਉਹਨਾਂ ਦੀ ਅਗਵਾਈ ਹੇਠ ਉਹ ਮੇਰੇ ਰਘਬੀਰ ਸਿੰਘ, ਮੇਰੇ ਮਾਮਾ ਜੀ, ਸਾਬੀ ਆਟੋ ਯੂਨੀਅਨ ਦੇ ਪ੍ਰਧਾਨ, ਉਹਨਾਂ ਦੀ ਪੂਰੀ ਫੈਮਿਲੀ ਨੇ, ਹਰਵਿੰਦਰ ਸਿੰਘ ਪੰਸਾਰੀ ਰਾਮਬਾਗ ਤੋਂ ਔਰ ਮੇਰੇ ਰਾਸ਼ਟਰੀ ਪ੍ਰਧਾਨ ਸੰਗੀ ਦਾਨਵ ਜੀ, ਇਹਨਾਂ ਦੇ ਹੁਕਮਾਂ ਦੇ ਅਨੁਸਾਰ ਰਲ ਮਿਲ ਕੇ ਸਭ ਨੇ ਉਪਰਾਲਾ ਕੀਤਾ ਕਿ ਸਾਡਾ ਵੀ ਫਰਜ਼ ਬਣਦਾ, ਜਿੰਨੇ ਜੋਗੇ ਕਿਸੇ ਦੀ ਸੇਵਾ ਵਾ, ਆਪਾਂ ਉਸ ਚੀਜ਼ ਨੂੰ ਆਪਣਾ ਮਤਲਬ ਕਿ ਇੱਕ ਪਹਿਲ ਕਰਕੇ ਜੋ ਵੀ ਉੱਥੇ ਸਮੱਗਰੀ ਦੀ ਲੋੜ ਹੈ, ਉਹ ਉੱਥੇ ਪਹੁੰਚਾਈ ਜਾਵੇ।
ਅਹ, ਤੁਸੀਂ ਕੱਲ ਵੀ ਗਏ ਸੀ ਜੀ, ਕੱਲ ਕੀ ਉੱਥੇ ਲੈ ਕੇ ਗਏ ਤੇ ਅੱਜ ਕੀ ਕੀ ਲੈ ਕੇ ਗਏ?
ਕੱਲ ਜੀ, ਕੱਲ ਸਾਡੇ ਅੰਬੇਦਕਰ ਸਮਾਜ ਦਲ ਵੱਲੋਂ ਗਏ ਸੀ ਜੀ ਉੱਥੇ। ਕੱਲ ਉੱਥੇ ਫਰੂਟ ਔਰ ਪ੍ਰਸ਼ਾਦੇ, ਸਬਜੀ, ਰਸ, ਬਿਸਕਟ, ਓਡੋਮੋਸ ਖੜਿਆ। ਅੱਜ ਆਲੂ ਨਿਊਟਰੀ ਦੀ ਦੋ ਤਰ੍ਹਾਂ ਦੀ ਸਬਜ਼ੀ, ਆਲੂ ਨਿਊਟਰੀ ਹੈ ਔਰ ਆਲੂ ਗੋਭੀ ਹੈ ਔਰ ਨਾਲ ਉਹਦੇ ਪ੍ਰਸ਼ਾਦੇ ਹੈ, ਮੈਗੀ ਦੇ ਪੈਕਟ ਹੈ, ਰਸ ਦੇ ਪੈਕਟ ਹੈ, ਬਿਸਕੁਟ ਦੇ ਪੈਕਟ ਹੈ, ਨਮਕੀਨ ਹੈ। ਔਰ ਸਭ ਤੋਂ ਜਿਹੜੀ ਜ਼ਰੂਰਤ ਜ਼ਿਆਦਾ ਹੈਗੀ ਆ, ਉਹ ਹੈਗੀ ਆ ਉੱਥੇ ਓਡੋਮੋਸ, ਕੋਇਲ ਮੱਛਰਾਂ ਦੀ, ਮਾਚਿਸ, ਮੋਮਬੱਤੀਆਂ ਦੀ। ਉਹ ਵੀ ਮਹੱਲਾ ਨਿਵਾ- ਜਿਹੜੇ ਸਾਡੇ ਮਹੱਲੇ ਦੇ ਅਹ, ਸਾਰੇ ਨਿਵਾਸੀ ਆ, ਇਹਨਾਂ ਦੇ ਮਤਲਬ ਕਿ ਅਹ, ਪੂਰਾ ਇਹਨਾਂ ਨੇ ਸਾਥ ਦਿੱਤਾ ਵਾ ਕਿ ਆਪਾਂ ਉੱਥੇ ਅੱਜ ਪਹੁੰਚਦਾ ਕਰ ਰਹੇ ਹਾਂ ਜੀ।
ਅੱਜ ਕਿੰਨੀ ਕੁ ਟੋਟਲ ਸਮੱਗਰੀ ਲੈ ਕੇ ਗਏ?
ਅੱਜ ਜੀ ਘੱਟੋ ਘੱਟ ਚਾਰ ਪੰਜ ਸੌ ਬੰਦੇ ਦੀ ਜਿਹੜੀ ਇਹ ਹੈਗੀ ਆ, ਉੱਥੇ ਪਹੁੰਚਦਾ ਕਰ ਰਹੇ ਹਾਂ ਔਰ ਹਾਲਾਤ ਵੇਖਦੇ ਹੋਏ ਜੇ ਕਿਤੇ ਗਾਂਹ ਵੀ ਲੋੜ ਪੈਗੀ, ਸਾਡਾ ਮਹੱਲਾ, ਸਾਡੀ ਸਾਰੀ ਪੂਰੀ ਟੀਮ ਹੈ, ਉਹ ਤਿਆਰ ਬਰ ਤਿਆਰ ਹੈ ਜੀ।
ਦੇਖਿਆ ਜਾ ਰਿਹਾ ਕਿ ਉੱਥੇ ਸਮੱਗਰੀ ਬਹੁਤ ਜ਼ਿਆਦਾ ਪਹੁੰਚ ਰਹੀ ਹੈ, ਪਰ ਉੱਥੋਂ ਤੱਕ ਪਹੁੰਚ ਨਹੀਂ ਰਹੀ। ਕਾਰਨ ਕੀ ਸਮਝਦੇ ਵੀ ਉੱਥੋਂ ਤੱਕ ਲੋਕਾਂ ਤੱਕ ਪਹੁੰਚ ਕਿਉਂ ਨਹੀਂ ਰਹੀ?
ਇਹ ਜੀ ਕੁਝ ਇਦਾਂ ਦੇ ਵੀ ਲੋਕ, ਮੈਂ ਜਿੱਦਾਂ ਪਹਿਲੇ ਵੀ ਬੇਨਤੀ ਕਰ ਚੁੱਕਾ ਵਾਂ ਕਿ ਕਈ ਇਸ ਤਰ੍ਹਾਂ ਦੇ ਬੰਦੇ ਜਿਹੜੇ ਲੇਡੀਜ਼ ਹੈ, ਦੋ ਦੋ ਤਿੰਨ ਤਿੰਨ ਵਾਰੀ ਲੈ ਰਹੇ ਆ। ਹੁਣ ਮੈਂ ਪੰਜ ਸੌ ਬੰਦੇ ਰਾਸ਼ਨ ਕਰ ਰਿਹਾ ਲੈ ਕੇ ਜਾ ਰਿਹਾ ਤੇ ਇੱਕੋ ਪਿੰਡ 'ਚ ਪੰਜ ਸੌ ਬੰਦਾ ਲੱਗਿਆ, ਅਗਲੇ ਪਾਸੇ ਤਾਂ ਮੇਰਾ ਨੰਬਰ ਹੀ ਨਹੀਂ ਆਣਾ। ਕਿਉਂਕਿ ਕੁਝ ਲੋਕਾਂ ਨੂੰ, ਉੱਥੇ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜੀ ਇਹ ਦੁੱਖ ਦੀ ਘੜੀ ਹੈ, ਇਹਦੇ 'ਚ ਆਪਾਂ ਰਲ ਮਿਲ ਕੇ ਥੋੜਾ ਕਰਕੇ ਗੁਜ਼ਾਰਾ ਕਰਕੇ ਜਿਹੜਾ ਬਾਕੀ ਵੀ ਖਾ ਸਕਣ। ਸ਼ਾਇਦ ਇਸ ਕਰਕੇ ਅਗਲੇ ਪਾਸੇ ਸਮੱਗਰੀ ਨਹੀਂ ਪਹੁੰਚ ਪਾ ਰਹੀ।
ਕੱਲ ਕਿਹੜੇ ਪਿੰਡ ਗਏ ਸੀ ਤੇ ਅੱਜ ਕਿਹੜੇ ਪਿੰਡ?
ਕੱਲ ਆਪਾਂ ਲਾਸਟ ਪਿੰਡ ਜਿਹੜਾ ਹੈਗਾ ਜੇ ਆਪਣਾ ਲਾਸਟ ਪਿੰਡ ਅਹ, ਰਾਵੀ ਦੇ ਲਾਗੇ ਹੈ ਕੋਈ ਪਿੰਡ ਦਾ ਨਾਮ ਮੇਰੇ ਮੂੰਹ 'ਚ ਆ ਰਿਹਾ ਸੀ, ਉੱਥੇ ਗਏ ਸੀ ਆਪਾਂ।
ਤੇ ਅੱਜ ਕਿੱਥੇ ਜਾ ਰਹੇ?
ਅੱਜ ਆਪਾਂ ਦੇਖੋ ਉੱਥੇ ਦੇ ਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਜਿੱਥੇ ਸਮੱਗਰੀ ਦੀ ਲੋੜ ਹੈ, ਜਿੱਥੇ ਬੱਚੇ, ਸਾਡੀਆਂ ਭੈਣਾਂ, ਸਾਡੀ ਮਾਤਾਵਾਂ ਜਿਹਨਾਂ ਨੂੰ ਲੋੜ ਹੈ, ਆਪਾਂ ਉੱਥੇ ਪਹੁੰਚਦਾ ਕਰਾਂਗੇ ਜੀ।
ਸਮੇਂ ਤੇ ਹੋਰ ਵੀ ਲੋਕਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਜਿਹੜੇ ਤੁਹਾਡੇ ਵੱਲੋਂ ਕੀਤਾ ਜਾ ਰਿਹਾ।
ਨਹੀਂ ਜੀ, ਮੈਨੂੰ ਬੜੀ ਖੁਸ਼ੀ ਹੈ ਜੀ, ਸਾਰੇ ਜਿੰਨੇ ਪੰਜਾਬ ਦੀ ਐਨਜੀਓ ਜਾਂ ਹੋਰ ਜਥੇਬੰਦੀਆਂ ਵਾ, ਸਭ ਆਪਣੀ ਜਾਤ ਬਰਾਤ ਤੋਂ ਪਰੇ ਉੱਠ ਕੇ ਲੋਕਾਂ ਦੀ ਮਦਦ ਕਰੇ। ਜ਼ਰੂਰੀ ਨਹੀਂ ਕਿ ਆਪਾਂ ਹੀ ਆ, ਇਹ ਸਾਡੇ ਕਰਮਾਂ ਜਿੰਨੀ ਕੁ ਵਡਿਆਈ ਲਿਖੀ ਹੈ, ਰੱਬ ਨੇ ਦੇਣੀ। ਔਰ ਮੈਂ ਸਾਰੇ ਪੰਜਾਬ ਨੂੰ ਅਪੀਲ ਕਰਦਾ, ਆਪਣੇ ਆਪਣੇ ਧਰਮਾਂ ਤੋਂ ਪਰੇ ਉੱਠ ਕੇ, ਆਪਣੇ ਆਪਣੇ ਸਰਕਾਰ ਤੋਂ ਪਰੇ ਉੱਠ ਕੇ ਲੋਕਾਂ ਦੇ ਹੱਕ ਇੱਥੇ ਜਿਹੜੇ ਮੁਸੀਬਤ ਪਈ ਉਹਨਾਂ ਦੇ ਨਾਲ ਖਲੋਣ।
ਠੀਕ
ਪ੍ਰਸ਼ਾਸਨ ਵੀ ਕਾਫੀ ਅਹ, ਨਾਲ ਨਾਲ।
ਹਾਂ, ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ ਜੀ। ਪ੍ਰਸ਼ਾਸਨ ਨੇ ਕੱਲ ਵੀ ਉੱਥੇ ਬਹੁਤ ਵਧੀਆ ਮਤਲਬ ਸਾਨੂੰ ਡੀਲ ਕੀਤਾ, ਉਹਨਾਂ ਨੇ ਦੱਸਿਆ ਕਿ ਇੱਥੇ ਤੇ ਆਹ ਚੀਜ਼ ਕਰੋ ਇਦਾਂ। ਪੁਲਿਸ ਪ੍ਰਸ਼ਾਸਨ ਉੱਤੇ ਪੂਰਾ ਆਪਣਾ ਫਰਜ਼ ਨਿਭਾ ਰਿਹਾ।
ਲੱਗਦਾ ਡੀਸੀ ਵੀ ਆ ਬੜੀ ਚਰਚਾ ਹੈਗੀ।
ਹਾਂ, ਡੀਸੀ ਮੈਮ ਜਿਹੜੇ ਆ ਜੀ, ਉਹਨਾਂ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਉਹਨਾਂ ਵਰਗੇ ਲੇਡੀਜ਼ ਨਾ ਤਾਂ ਪਹਿਲਾਂ ਕਦੀ ਡੀਸੀ ਵੇਖੇ ਆ, ਮੇਰੇ ਖਿਆਲ ਨਾਲ ਆਉਣ ਵਾਲੇ ਟਾਈਮ 'ਚ ਉੱਦਾਂ ਦੇ ਮੈਡਮ ਆਪਾਂ ਨਹੀਂ ਵੇਖਾਂਗੇ। ਉਹਨਾਂ ਨੂੰ ਸਲੂਟ ਹੈ।
ਲੋਕਾਂ ਨੇ ਵੀ ਪਿੰਡ ਦੇ ਲੋਕਾਂ ਨੇ ਵੀ ਕਾਫੀ ਤਾਰੀਫ ਕੀਤੀ ਹੈ ਡੀਸੀ ਸਾਹਿਬ ਦੀ।
ਨਹੀਂ ਜੀ, ਵੇਖੋ ਜੀ, ਮੈਂ ਪਹਿਲੇ ਕਹਿ ਤਾ ਕਿ ਉਹਨਾਂ ਬਾਰੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ। ਉਹਨਾਂ ਨੂੰ ਕੋਟੀ ਕੋਟੀ ਨਮਨ ਹੈ ਔਰ ਸਾਨੂੰ ਮਾਣ ਹੈ ਕਿ ਇਦਾਂ ਦੇ ਮੈਡਮ ਡੀਸੀ ਸਾਡੇ ਅੰਮ੍ਰਿਤਸਰ ਨੂੰ ਮਿਲੇ ਹੋਏ ਆ।
ਠੀਕ ਹੈ। ਤੇ ਅੱਜ ਹੜ੍ਹ ਪੀੜਤਾਂ ਦੇ ਲਈ ਲੈ ਕੇ ਜਾ ਰਹੇ ਹੋ, ਕੀ ਕੀ ਲੈ ਕੇ ਜਾ ਰਹੇ ਹੋ ਤੇ ਕਿੱਦਾਂ ਮਨ ਚ?
ਜਿਹੜਾ ਉਪਰਾਲਾ ਕੀਤਾ।
ਜੈ ਭੀਮ, ਜੈ ਭਾਰਤ ਸਾਥੀਓ। ਅਹ ਅੱਜ ਸਾਡੇ ਪੰਜਾਬ ਚੇਅਰਮੈਨ ਵੀਰ ਬੋਬੀ ਵੇਰਕਾ ਜੀ ਔਰ ਸਮਾਜ ਸੇਵੀ ਕਾਂਗਰਸ ਦੇ ਉੱਘੇ ਲੀਡਰ ਬਿਕਰਮ ਦੱਤਾ ਜੀ ਔਰ ਇਲਾਕਾ ਨਿਵਾਸੀਆਂ ਦੇ ਸਮੁੱਚੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਬੋਬੀ ਵੇਰਕਾ ਜੀ, ਸਾਡੇ ਪੰਜਾਬ ਚੇਅਰਮੈਨ ਅੰਬੇਡਕਰ ਸਮਾਜ ਦਲ ਦੀ ਅਗਵਾਈ ਦੇ ਵਿੱਚ ਅੱਜ ਹੜ੍ਹ ਪੀੜਤਾਂ ਲਈ ਜਿਹੜਾ ਆ ਇੱਥੋਂ ਲੰਗਰ ਪ੍ਰਸ਼ਾਦਾ ਲੈ ਕੇ ਜਾ ਰਿਹਾ, ਜਿਹਦੇ ਚ ਕੋਈ ਹਜ਼ਾਰ ਦੋ ਹਜ਼ਾਰ ਬੰਦੇ ਲਈ ਇਹ ਪ੍ਰਸ਼ਾਦੇ, ਦੋ ਤਰ੍ਹਾਂ ਦੀ ਸਬਜ਼ੀ, ਅਚਾਰ, ਪਾਣੀ, ਕੁਛ ਦਵਾਈਆਂ, ਮੈਡੀਸਨ ਵਗੈਰਾ ਔਰ ਕੈਂਡਲਸ, ਮੋਮਬੱਤੀਆਂ ਵਗੈਰਾ ਲੈ ਕੇ ਜਾ ਰਹੇ ਆ, ਤਾਂ ਕਿ ਉਧਰ ਲਾਈਟਸ ਜਿਹੜੀ ਆ ਆਫ ਹੋ ਚੁੱਕੀ ਆ, ਲੋਕਾਂ ਨੂੰ ਰਾਹਤ ਮਿਲ ਸਕੇ। ਔਰ ਕੱਲ ਵੀ ਜਿਹੜਾ ਯੈਸਟਰਡੇ ਸਾਰੀ ਟੀਮ, ਅੰਬੇਡਕਰ ਸਮਾਜ ਦਲ ਦੀ ਟੀਮ, ਤੁਸੀਂ ਦੇਖਿਆ ਕਿ ਵੱਡਾ ਉਪਰਾਲਾ ਕਰਕੇ ਇੱਥੋਂ ਤਿੰਨ ਚਾਰ ਟਰਾਲੀਆਂ ਭਰ ਕੇ ਔਰ ਬੋਬੀ ਵੇਰਕਾ ਜੀ ਔਰ ਸਮੁੱਚੀ ਟੀਮ ਵੀ ਇੱਥੋਂ ਦੀ ਸੀਗੀ ਔਰ ਤਕਰੀਬਨ ਮੈਂ ਸਮਝਦਾ ਕਿ ਸਵੇਰ ਦੇ ਕੇ ਰਾਤ ਇੱਕ ਵਜੇ ਤੱਕ ਪਰਤ- ਅਹ ਵਾਪਸ ਆਏ ਆ ਉੱਥੇ ਲੋਕਾਂ ਦੀ ਮਦਦ ਕਰਕੇ। ਔਰ ਬਹੁਤ ਬੁਰਾ ਹਾਲ ਆ। ਮੈਂ ਕੱਲ ਵੀ ਮੈਸੇਜ ਦਿੱਤਾ ਸੀਗਾ ਕਿ ਪੰਜਾਬ ਇਸ ਦੇਸ਼ ਦਾ ਉਹ ਸੂਬਾ ਆ ਜਿਹਨੇ ਹਮੇਸ਼ਾ ਇਸ ਦੇਸ਼ ਤੇ ਕਿਸੇ ਕਿਸਮ ਦੀ ਵਿਪਤਾ ਆਈ ਹੋਵੇ, ਚਾਹੇ ਮੁਗਲਾਂ ਦਾ ਰਾਜ ਸੀ ਜਾਂ ਗੋਰਿਆਂ ਦਾ ਰਾਜ ਸੀ, ਲੜਾਈਆਂ ਲੜਨੀਆਂ ਹੋਣ, ਜੰਗਾਂ ਲੜਨੀਆਂ ਹੋਣ, ਕੁਦਰਤੀ ਆਫਤਾਂ ਆ ਜੇ ਜਾਂ ਕੋਈ ਸਾਡੇ ਦੇਸ਼ ਦੀ ਦੂਜੇ ਦੇਸ਼ ਨਾਲ ਜੰਗ ਲੱਗ ਜੇ, ਕਰੋਨਾ ਆ ਜੇ, ਕੋਈ ਬਿਮਾਰੀਆਂ ਆ ਜਾਣ, ਇਹ ਲੋਕ, ਇਸ ਸੂਬੇ ਦੇ ਲੋਕ ਵੱਧ ਚੜ ਕੇ ਲੋਕਾਂ ਦੀ ਸੇਵਾ ਕਰਦੇ ਆ। ਔਰ ਅੱਜ ਉਹੀ ਸੂਬਾ ਸਾਡਾ ਜਿਹੜਾ ਆ, ਉਹ ਖੁਦ ਮੈਦਾਨ ਦੇ ਵਿੱਚ ਮੌਤ ਨਾਲ ਲੜ ਰਿਹਾ। ਔਰ ਕੱਲ ਜੋ ਅਸੀਂ ਦ੍ਰਿਸ਼ ਦੇਖਿਆ ਕਿ ਲੋਕ ਕਈ ਦਿਨਾਂ ਦੇ ਭੁੱਖੇ ਨੇ, ਤਰਪਾਲਾਂ ਦੀ ਉੱਥੇ ਪ੍ਰੋਬਲਮ ਆ, ਬਿਜਲੀ ਹੈ ਨਹੀਂ ਆ। ਪ੍ਰਸ਼ਾਸਨ ਆਪਣੇ ਤੌਰ ਤੇ ਬਹੁਤ ਕੁਝ ਕਰ ਰਿਹਾ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਮੀਡੀਆ ਦੇ ਸਾਥੀਆਂ ਦੇ ਥਰੂ, ਜਿਸ ਚੈਨਲ ਤੋਂ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕਿ ਸਾਥੀਓ, ਆਪਾਂ ਸਾਰੇ ਆਪਣੇ ਨੇਕ ਕਮਾਈ ਚੋਂ ਜੋ ਤਿਲ ਫੁੱਲ ਦੇ ਸਕਦੇ ਆ ਉਹ ਦਈਏ। ਕੋਈ ਧਨ ਦੇ ਸਕਦਾ, ਕੋਈ ਤਨ ਦੀ ਸੇਵਾ ਦੇ ਸਕਦਾ ਆ, ਕੋਈ ਸਮਾਨ ਲੈ ਕੇ ਦੇ ਸਕਦਾ। ਔਰ ਤੁਹਾਡਾ ਦਿੱਤਾ ਗਿਆ ਇੱਕ ਇੱਕ ਪੈਸਾ, ਇੱਕ ਇੱਕ ਪਾਈ ਜਿਹੜੀ ਆ।
ਉਹ ਬਿਲਕੁਲ ਉੱਥੋਂ ਤੱਕ ਪਹੁੰਚੇਗੀ ਜਿੱਥੇ ਤੱਕ ਜ਼ਰੂਰਤ ਆ ਔਰ ਜ਼ਰੂਰਤਮੰਦਾਂ ਤੱਕ ਪਹੁੰਚੇਗੀ, ਗਰੀਬਾਂ ਦੇ ਮੂੰਹ ਤੱਕ ਪਹੁੰਚੇਗੀ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਦੇਸ਼ 'ਚ ਵੱਡੇ ਵੱਡੇ ਮੰਦਿਰ ਨੇ, ਗੁਰਦੁਆਰੇ ਨੇ, ਹੋਰ ਵੀ ਧਾਰਮਿਕ ਸਥਾਨ ਨੇ, ਕਿਉਂਕਿ ਮਹਾਰਾਜ ਨੇ ਕਿਹਾ ਜਿਹੜੀ ਗੁਰੂ ਕੀ ਗੋਲਕ ਆ, ਉਹ ਗਰੀਬ ਦਾ ਮੂੰਹ ਆ। ਅੱਜ ਸਮਾਂ ਆ ਗਿਆ ਉਹ ਲੋਕ ਉਹ ਗੋਲਕਾਂ ਖੋਲਣ ਔਰ ਲੋਕਾਂ ਦੀ ਮਦਦ ਕੀਤੀ ਜਾ ਸਕੇ। ਇਹ ਹੜ੍ਹ ਦਾ ਸਮਾਂ ਜਿਹੜਾ ਆ, ਇਹ ਚਾਰ ਪੰਜ ਦਸ ਦਿਨ ਤੱਕ ਚੱਲੇਗਾ, ਪਰ ਇਹਦੇ ਬਾਅਦ ਚੋਂ ਜਿਹੜੀ ਅਸਲੀ ਮੁਸੀਬਤ ਆਣੀ ਆ, ਬਿਮਾਰੀਆਂ, ਕਿਉਂਕਿ ਜਗ੍ਹਾ ਜਗ੍ਹਾ ਜਾਨਵਰ ਮਰੇ ਪਏ ਨੇ, ਜੋ ਅਸੀਂ ਕੱਲ ਦੇਖਿਆ ਆ ਉੱਥੇ ਜਾਨਵਰ ਮਰੇ ਪਏ ਨੇ, ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇਸ ਲਈ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਪਹਿਲੇ ਹੀ ਮੈਡੀਕਲ ਟੀਮਾਂ ਨੂੰ ਅਲਰਟ ਕਰ ਦੇਣ, ਕਿਉਂਕਿ ਔਰ ਰੈਸਕਿਊ ਜਿਹੜੇ ਇਹ ਲੋਕ ਕਰਦੇ ਪਏ ਨੇ ਉਹ ਵੀ ਅਲਰਟ ਤੇ ਹੋ ਜਾਣ, ਤਾਂ ਕਿ ਜਿਹੜਾ ਸਮਾਂ ਦੋ ਚਾਰ ਦਿਨ ਬਾਅਦ ਚੋਂ ਆਉਣਾ ਆ, ਉਹਨਾਂ ਨਾਲ ਕਿੱਦਾਂ ਨਿਪਟਣਾ ਹੈ, ਨਜਿੱਠਣਾ ਆ, ਉਹਦੀ ਤਿਆਰੀ ਕੀਤੀ ਜਾਏ। ਮੈਂ ਅੰਬੇਡਕਰ ਸਮਾਜ ਦਲ ਦੇ ਵੀ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਸਾਥੀ ਨੇ ਵੱਧ ਚੜ੍ਹ ਕੇ ਸਹਿਯੋਗ ਕਰਨ। ਬੋਬੀ ਵੇਰਕਾ ਜੀ ਦਾ, ਅੰਬੇਡਕਰ ਸਮਾਜ ਦਲ ਦੀ ਟੀਮ ਜਿੱਥੇ ਜਿੱਥੇ ਇਹ ਉਪਰਾਲਾ ਕਰਦੀ ਪਈ ਆ, ਕੱਲ ਸਿਟੀ ਦੇ ਸਾਥੀਆਂ ਨੇ ਉਪਰਾਲਾ ਕੀਤਾ, ਅੱਜ ਚੇਅਰਮੈਨ ਸਾਹਿਬ ਇਧਰੋਂ ਸਾਰਾ ਮੁਹੱਲਾ ਨਿਵਾਸੀ ਵਿਕਰਮ ਦੱਤਾ ਜੀ ਜਿਹੜੇ ਉੱਘੇ ਲੀਡਰ ਨੇ ਕਾਂਗਰਸ ਦੇ, ਹੋਰ ਸਾਥੀਆਂ ਦੇ ਸਹਿਯੋਗ ਨਾਲ ਕੱਲ ਅਟਾਰੀ ਦੇ ਸਾਥੀਆਂ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ। ਤਾਂ ਮੈਂ ਇਹੀ ਬੇਨਤੀ ਕਰਾਂਗਾ ਆਪਾਂ ਸਾਰੇ ਵੱਧ ਚੜ੍ਹ ਕੇ ਉਪਰਾਲਾ ਕਰੀਏ। ਪਸ਼ੂਆਂ ਲਈ ਵੀ ਸਾਨੂੰ ਲੈ ਕੇ ਜਾਣਾ ਚਾਹੀਦਾ। ਕੱਲ ਇੱਕ ਟਰੈਕਟਰ ਜਿਹੜਾ ਆ, ਉਹ ਆਪਾਂ ਟਰਾਲੀ ਜਿਹੜੀ ਆ ਉਹ ਪੱਠਿਆਂ ਦੀ ਵੀ ਲੈ ਕੇ ਗਏ ਸੀਗੇ। ਤਾਂ ਮੈਂ ਉਹਨਾਂ ਸਾਥੀਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਮਦਦ ਕੀਤੀ, ਔਰ ਵਿਸ਼ੇਸ਼ ਤੌਰ ਤੇ ਮੀਡੀਆ ਦੇ ਸਾਥੀਆਂ ਨਾਲ।